ਹਾਂਜੀ ਭਾਈ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਨੇ ਜੀ ਤੇ ਮੈਨਾਂ ਕੁਝ ਕੌੜੀਆਂ ਜੀਆਂ ਗੱਲਾਂ ਕਰਨੀਆਂ ਕੌੜੀਆਂ ਜੀਆਂ ਤੇ ਉਹ ਲੱਗਣਗੀਆਂ ਤੇ ਫਿਰ ਮੇਰੇ ਤੇ ਵੀ ਦੋ ਚਾਰ ਤਾਂ ਪੱਕੇ ਬੋਲਣਗੇ ਕਿਉਂਕਿ ਗੱਲਾਂ ਇਦਾਂ ਦੀਆਂ ਹੀ ਆ ਜਦੋਂ ਬਾਈ ਸਿੱਧੂ ਜਿਉਂਦਾ ਹੁੰਦਾ ਸੀ ਨਾ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਬੜੇ ਪੱਤਰਕਾਰ ਸੀ ਜਿਹੜੇ ਬਾਈ ਦੇ ਖਿਲਾਫ ਬੋਲਦੇ ਹੁੰਦੇ ਸੀ ਸਿੱਧੂ ਦੇ ਹਰ ਵਕਤ ਟਾਂ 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 ਟਿਆਂ ਬੋਲਦੇ ਹੁੰਦੇ ਸੀ ਤੇ ਉਹਨਾਂ ਦੇ ਬੋਲ ਕਰਕੇ ਸੁਰਖੀਆਂ 'ਚ ਰਹਿਣ ਕਰ ਕੀ ਤੇ ਬਾਈ ਦੇ ਪਰਚੇ ਹੋਏ ਸੀ ਠੀਕ ਹੈ ਨਾ ਬਾਈ ਨੂੰ ਜਿਉਂਦੇ ਜੀ ਪੱਤਰਕਾਰਾਂ ਨੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਪੇਜਾਂ 'ਤੇ ਬੜਾ ਨੀਵਾ ਦਿਖਾਉਂਦੇ ਰਹੇ ਨੇ ਕਿਉਂਕਿ ਉਹ ਤੇ ਇੰਨਾ ਕੁ ਬੋਲਦੇ ਰਹੇ ਜਿੰਨਾ ਵੀ ਕਹਦੇ ਉਹਦੇ ਉਲਟੀ ਬੋਲਦੇ ਸੀ ਜਿਹੋ ਵੀ ਬੋਲਦੇ ਸੀ 네ਗੇਟਿਵ ਹੀ ਬੋਲਣਾ ਸੀ ਉਹਦੇ ਪ੍ਰਤੀ ਤੇ ਹੁਣ ਉਹੀ ਪੇਜਾਂ ਵਾਲੇ ਨੇ ਜਿਹੜੇ ਅ ਪੇਜਣ ਲਾ ਲੋ ਪੱਥਰਕਾਰ ਲਾ ਲੋ ਜਿਹੜੇ ਸਿੱਧੂ ਦੇ ਘਰੇ ਬਾਰਗੇ ਲੈਣਾ ਲੱਗੀਆਂ ਰਹਿੰਦੀਆਂ ਹੀਆਂ ਤੇ ਕਿਉਂਕਿ ਚੰਨ ਵਿਹਾਂ ਲਈ ਗੱਲਾਂ ਕਰਨੀਆਂ ਕਹੂੰਗਾ ਤੇ ਕਰਦੀਆਂ ਗੱਲਾਂ ਦੇ ਵਿੱਚ ਬਹੁਤ ਕੁਝ ਹੁੰਦਾ ਜਾ ਯਾਰ ਜੇ ਇੱਕ ਵਾਰ ਇੱਕ ਗੱਲ ਕਹਿਣਾ ਮੈਂ ਮਾਤਾ ਕੇ ਮਾਤਾ ਘਰ ਤੇ ਬਾਪੂ ਜੀ ਆ ਬੇਬੇ ਬਾਪੂ ਆ ਉਹ ਹਰ ਇੱਕ ਬੰਦੇ ਦੀ ਇੱਜ਼ਤ ਕਰਦੇ ਉੱਥੇ ਜਾਣੇ ਹੋ ਜੇ ਆਰ ਜੀਓ ਸਾਨੂੰ ਦਿਲ ਦਾ ਭੇਤ ਦੇ ਦਿੰਦੇ ਆ ਨਾ ਹਨ ਚੱਕ ਕੇ ਏਡੀ ਵੱਡੀ ਹੈਡਲਾਈਨ ਬਣਾ ਕੇ ਪੇਸ਼ ਕਰਤੀ ਵੀ ਸਿੱਧੂ ਦੇ ਕਰੂ ਜੀ ਆ ਹਰ ਇੱਕ ਪੇਜ ਦੇ ਉੱਤੇ ਰੌਲਾ ਪੈ ਰਿਹਾ ਹਰ ਇੱਕ ਚੀਜ਼ ਦੇ ਉੱਤੇ ਰੌਲਾ ਪੈ ਰਿਹਾ ਇੰਸਟਾਗ੍ਰਾਮ ਖੋਲੋ ਉੱਥੇ ਰੌਲਾ YouTube ਖੋਲੋ ਉੱਥੇ ਰੌਲਾ Facebook ਖੋਲੋ ਉੱਥੇ ਰੌਲਾ ਯਾਰ ਜੇ ਸਾਨੂੰ ਉਹਨਾਂ ਨੇ ਦੱਸਤਾ ਤਾਂ ਯਾਰ ਐਡਾ ਹਾਜਮਾ ਰੱਖੋ ਵੀ ਤੁਸੀਂ ਅੰਦਰ ਪਚਾ ਲਓ ਯਾਰ ਇਹ ਗੱਲਾਂ ਫੁੱਟ ਚ ਹਾਜਮਾ ਹੈ ਨਹੀਂ ਚੰਨ ਵਿਹਵਾ ਖਾਤਰ ਤੁਸੀਂ ਕਿਉਂ ਟੈਨਸ਼ਨ ਪਾ ਰਹੇ ਹੋ ਦਿਮਾਗਾਂ ਦੇ ਉੱਤੇ ਉਹਦੇ ਪੰਜ ਸਟੰਟ ਪਏਗੇ ਬੰਦੇ ਦੇ ਮਾਤਾ ਵੀ ਬਿਮਾਰ ਰਹਿੰਦੇ ਆ ਸਰਪੰਚ ਸਾਹਿਬ ਦੇ ਵੀ ਸਟੰਟ ਪਏਗੇ ਯਾਰ ਕਿਉਂ ਉਹਨਾਂ ਨੂੰ ਟਾਰਚਰ ਕਰਿਆ ਤੁਸੀਂ ਕਿਉਂ ਉਹਨਾਂ ਦੇ ਦਿਮਾਗ ਤੇ ਬੋਝ ਬਣੇ ਜਿਉਂ ਕੱਲ ਦੇ ਲੱਗੀਆਂ ਖਬਰਾਂ ਜੀ ਖੁਸ਼ਖਬਰੀ ਉਹਨਾਂ ਲਈ ਖੁਸ਼ਖਬਰੀ ਜਿੱਦੇ ਆਉਣੀ ਹੈ ਯਾਰ ਸਭ ਨੂੰ ਪਤਾ ਲੱਗ ਜਾਣਾ ਯਾਰ ਮੈਂ ਤੇ ਕੋਈ ਗੱਲ ਕਹਿਣਾ ਬੇਬੇ ਪਾਪੂ ਨੂੰ ਵੀ ਖੇਤਰ ਮਾਰਾ ਕਰੋ ਇਹ ਜੇ ਬੰਦਿਆਂ ਦੇ ਇਹਨੂੰ ਇਹਨਾਂ ਦੱਸਾ ਗੁਰੂ ਵੀ ਇਹ ਗੱਲ ਇਹਨਾਂ ਨੇ ਕਹਿ ਚੱਲੀ ਜਿਹੜੀ ਤੁਹਾਡੇ ਘਰੇ ਆ ਕੇ ਤੁਹਾਡਾ ਭੇਦ ਲੈ ਕੇ ਸੋਸ਼ਲ ਮੀਡੀਆ ਤੇ ਅਝਾਰ ਕਰਦੇ ਆ ਜੇ ਬੰਦਿਆਂ ਦੇ ਛੱਤਰ ਮਾਰਾ ਕੇ ਰੋਟਕਾ ਕੇ ਇਹ ਫੇਰ ਲੋਟ ਆਉਣੀ ਨਹੀਂ ਲੱਖ ਲਾਂਟ ਦੀ ਗੱਲ ਆ ਯਾਰ ਉਹ ਉਹਨਾਂ ਤੇ ਮਾੜਾ ਮੋਟਾ ਤਰਸ ਕਰੋ ਯਾਰ ਤੁਸੀਂ ਕੱਲ ਦੇ ਲੱਗੇ ਹੋ ਹਰ ਹਰਕ ਚੀਜ਼ ਦੇ ਉੱਤੇ ਜਹ ਦੇ ਲੈ ਤੇਰੇ ਦੀ ਦਾ ਤੇਰੇ ਦੀ ਮਾੜੀ ਮੋਟੀ ਸ਼ਰਮ ਮੰਨੋ ਯਾਰ ਚਾਰ ਵਿਆਹਾਂ ਖਾਤਰ ਕਿਉਂ ਯਾਰ ਤੁਸੀਂ ਉਹਨਾਂ ਨੂੰ ਖੰਗਾਲ ਕਰ ਰਹੇ ਹੋ ਜੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇੰਨੀ ਇੰਨੀ ਖੁਰਦੂ ਪੱਟ ਪਾ ਦੀ ਆ ਹੋਣ ਵਾਲਾ ਆ ਹੋਣ ਵਾਲਾ ਆ ਹੋਣਾ ਯਾਰ ਲੱਖ ਲਾਂ ਤਾਂ ਸੋਡੇ ਤੇ ਇਹ ਜਿੱਤੇ ਹੋਏ ਇਹ ਸਾਨੂੰ ਸਾਰਾ ਪਤਾ ਵੀ ਕੀ ਦੀ ਕਰਤੂਤ ਹੈ ਇੱਕ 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 ਗੱਲ ਹੋਰ ਆ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਜ਼ਬਾਨ ਕੁੱਤੀ ਆ ਜੱਟ ਦਾ ਘਾੜਿਆ ਪਾਟਿਆ ਮੂੰਹ ਅੱਜ ਮੇਰਾ ਪਾਟ ਹੀ ਲਾ ਲਓ ਮੇਰਾ ਬੀਬੀ ਬਹੁਤ ਵਧਿਆ ਯਾਰ ਜੇ ਦੇ ਸੋਡੇ ਕਿਸੇ ਦੀ ਧੀ ਪੈਣ ਦੇ ਕੁਝ ਜਵਾਬ ਹੁੰਦਾ ਤੇ ਤੁਸੀਂ ਫਿਰ ਸੋਸ਼ਲ ਮੀਡੀਆ ਤੇ ਪਾਉਨੇ ਹੋ ਤੁਸੀਂ ਲੋਕਾਂ ਦੀਆਂ ਖਬਰਾਂ ਦਾ ਚੱਕ ਚੱਕ ਤੱਕ ਤੱਕ ਲਾਈ ਜਾਂਦੇ ਹੋ ਤੜਾ ਤੜਾ ਲਾਈ ਜਾਂਦੇ ਹੋ ਤੇ ਜਦੋਂ ਸੋਡੇ ਕਿਸੇ ਤੇ ਜਵਾਬ ਹੁੰਦਾ ਤੁਸੀਂ ਦੱਸਦੇ ਹੋ ਪਹਿਲਾਂ ਯਾਰ ਚਾਰ ਪੈਸਿਆਂ ਦੀ ਚਾਰ ਵਿਹਵਾਂ ਦੀ ਤੁਸੀਂ ਚੀਨਾ ਹਰਾਮ ਕਰ ਛੱਡਿਆ ਪਰਿਵਾਰ ਦਾ ਲੱਖ ਲਾਹਨ ਤੈਜੀ ਸੋਦੀ ਸੋਚਦੇ ਸੋਦੀ ਤੇ